ਜੀ ਬਈ ਸਾਰੇ ਕਬੂਤਰਬਾਜ਼ ਖਿਡਾਰੀ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਇੱਧਰ ਮਿੱਤਰੋ 18 ਮਈ ਦੁਆਬੇ ਦੀ ਧਰਤੀ ਢੰਡਵਾੜਾ, ਕਹਿੰਦੇ ਵੀ ਜ਼ਿਲ੍ਹਾ ਜਲੰਧਰ, ਢੰਡਵਾੜਾ ਦੀ ਧਰਤੀ ਤੇ 18 ਮਈ ਨੂੰ ਨੀਲਾ ਫੋਰਡ ਦਿੱਤਾ ਜਾਣਾ। ਦੂਜਾ ਤੇ ਤੀਜਾ ਇਨਾਮ ਮੋਟਰਸਾਈਕਲ ਰੱਖਿਆ ਗਿਆ। ਉਧਰ ਸਾਡਾ ਭਰਾ ਕਹਿੰਦੇ ਵੀ ਸਿੱਖ ਢੰਡਵਾੜ, ਓਂਕਾਰ ਢੰਡਵਾੜ, ਰਾਂਝਾ ਘੁੱਗਾ ਤੇ ਨਾਲ ਕਹਿੰਦੇ ਵੀ ਸਨੀ ਢੋਡੇ, ਵੱਡਾ ਗਰੁੱਪ ਹੈ ਇਹਨਾਂ ਭਰਾਵਾਂ ਦਾ। ਕਹਿੰਦੇ ਵੀ ਇਹਨਾਂ ਨੇ ਬੱਲੇ ਬੱਲੇ ਕਰਵਾ ਦੇਣੀ ਆ ਢੰਡਵਾੜਾਂ ਦੀ ਧਰਤੀ ਤੇ। ਮਿੱਤਰੋ ਐਨ ਸਿਰਾ ਹੋਣਾ, ਮਾਝਾ ਮਾਲਵਾ ਦੁਆਬਾ ਸਾਰਾ ਹੀ ਸੱਦਿਆ, 10,000 ਐਂਟਰੀ ਹੈ। ਕਹਿੰਦੇ ਵੀ ਖੜਾਕ ਕਰਨਾ ਢੰਡਵਾੜਾਂ ਦੀ ਧਰਤੀ, ਵੱਡੇ ਮੱਲ, ਵੱਡੀ ਬਾਜੀ। ਸੋ ਕਹਿੰਦੇ ਵੀ ਉਧਰ ਓਂਕਾਰ ਭਰਾ, ਸਿੱਖ ਢੰਡਵਾੜ ਭਰਾ, ਨਾਲ ਰਾਂਝਾ ਘੁੱਗਾ ਔਰ ਸਨੀ ਢੋਡੇ। ਕਹਿੰਦੇ ਵੀ ਇਸ ਭਰਾਵਾਂ ਨੇ ਬੱਲੇ ਬੱਲੇ ਕਰਵਾਉਣੀ ਹੈ ਢੰਡਵਾੜਾਂ ਦੀ ਧਰਤੀ ਤੇ। ਵੱਡੇ ਮੱਲ ਨੇ, ਭਰਾਵਾਂ ਦਾ ਵੱਡਾ ਨਾਂ ਹੈ, ਸੋ ਨੋਟ ਕਰ ਲਿਓ। ਐਨ ਕਹਿੰਦੇ ਵੀ ਸਾਰਿਆਂ ਨੇ ਪੁੱਜਣਾ ਹੈ।